ਜੈ ਮਾਤਾ ਦੀ ਜੀ।
ਭਾਜੀ, ਆਹ ਸਕੂਟਰੀ ਸਾਈਡ ਤੇ ਲਾਓ ਵੱਡੇ ਭਾਜੀ, ਜਾਮ ਨਾ ਲੱਗੇ ਜੀ।
ਦੂਜਾ ਦਿਨ ਆ ਜੀ। ਅੱਜ ਤੁਹਾਨੂੰ ਪੂਰੀ, ਛੋਲੇ, ਪਨੀਰ ਤੇ ਸੂਜੀ ਦਾ ਹਲਵਾ ਮਿਲੂਗਾ ਜੀ ਲੰਗਰ ਦੇ ਵਿੱਚ, ਮਹੰਤ ਪੁਰਸ਼ੋਤਮ ਜੀ ਗਿਰੀ ਜੀ ਵੱਲੋਂ। ਇਹ ਲੰਗਰ 5 ਦਿਨ ਚੱਲ ਰਿਹਾ ਜੀ, ਅੱਜ ਦੂਜਾ ਦਿਨ ਆ ਜੀ।
ਭਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਗਰਮਾ ਗਰਮ ਚਾਹ ਪਕੌੜਾ ਜੀ। ਜੈ ਮਾਤਾ ਦੀ ਜੀ, ਜੈ ਮਾਤਾ ਦੀ। ਭਗਤ ਜੀ, ਜਿਹੜੇ ਨੀਲੇ ਡਰਮ ਲੱਗੇ ਆ, ਉਹਨਾਂ 'ਚ ਡਿਸਪੋਜ਼ਲ ਗਲਾਸ ਸਿੱਟਣੇ ਆ, ਥੱਲੇ ਨਾ ਸਿੱਟੋ ਜੀ। ਜੈ ਮਾਤਾ ਦੀ, ਜੈ ਮਾਤਾ ਦੀ। ਭਾਜੀ, ਸਕੂਟਰੀ ਮੋਟਰਸਾਈਕਲ ਸਾਈਡ ਤੇ ਲਾ ਕੇ ਗਰਮਾ ਗਰਮ ਚਾਹ ਪਕੌੜਾ ਛਕੋ ਜੀ। ਪੱਖੇ ਪੁੱਖੇ ਸਾਰੇ ਲੱਗੇ ਆ ਅੰਦਰ ਜੀ, ਸਹੂਲਤ ਬਹੁਤ ਆ ਜੀ। ਸਾਡੇ ਹੈਪੀ ਪੰਡਤ ਜੀ, ਪੰਚ ਸਾਹਿਬ ਭੋਡੇ ਸਭਰਾਵਾਂ ਤੋਂ ਪਹੁੰਚੇ ਅੱਜ।
One, two, three, four. ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ।
ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ। ਜੈ ਕਾਲੀ ਕਲਕੱਤੇ ਵਾਲੀ, ਜੈ
ਥੋੜੀ ਤੇਜ਼ ਕਰ ਲਓ ਇਦਾਂ ਬਸ। ਘਰ ਲੁੱਟਣ ਦੀ ਮਾਲਾ ਜੱਜਦੀ, ਬਾਜੂਆਂ ਪਜਾਮਾ ਵਾਲਾ ਲਹਿੰਗਾ ਪਾ ਕੇ ਗੱਜਦੀ। ਘਰ ਲੁੱਟਣ ਦੀ ਮਾਲਾ ਜੱਜਦੀ, ਬਾਜੂਆਂ ਪਜਾਮਾ ਵਾਲਾ ਲਹਿੰਗਾ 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 ਲਹਿੰਗਾ। ਉਹ ਮਰੇ ਕਿਸਮਤ ਜੱਬਰ ਕਾਲੀ ਜੈ ਕਾਲੀ ਜੈ ਕਾਲੀ ਕਾਲੀ। ਆਹਾ। ਜੈ ਕਾਲੀ ਕਲਕੱਤੇ ਵਾਲੀ। ਨਿ ਨਿ ਦਾ ਤ ਨ ਦਾ ਤ ਨਿ ਦਾ ਨਿ ਨਿ ਦਾ ਤ ਨ ਦਾ ਤ ਨਿ ਦਾ ਨਿ ਨਿ ਦਾ ਤ ਨ ਦਾ ਤ ਗ ਦਾ ਨਿ ਨਿ ਦਾ ਤ ਨ ਦਾ ਦਾ ਨਿ ਨਿ ਦਾ ਤ ਨਿ ਦਾ ਰੇ ਨੀ ਸਾ ਰੇ ਸਾ ਨੀ ਸਾ। ਇਹ ਮਰੇ ਮਮਾ ਗਮਾ ਰੇ ਕ ਨੀ ਦਾ ਇਹ ਮਰੇ ਮਮਾ ਗਮਾ ਰੇ ਕ ਨੀ ਦਾ। ਪਾਣੀ ਰੇ ਸਾ ਪਾਣੀ ਰੇ ਸਾ ਪਾਣੀ ਰੇ ਸਾ ਸਾ ਪਾਣੀ ਰੇ ਸਾ ਪਾਣੀ ਰੇ ਸਾ ਪਾਣੀ ਰੇ ਸਾ ਸਾ ਪਾਣੀ ਰੇ ਸਾ ਸਾ। ਜੈ ਕਾਲੀ ਜੈ ਕਾਲੀ ਕਾਲਾ ਹੱਥ ਤਰਿਸ਼ੂਲ ਵਿਰਾਜੇ, ਕਾਲੀ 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 ਬਾਰੇ ਤੇ ਖੜਕ ਵੀ ਖੜਕ ਵੀ ਖੜਕ ਵੀ ਖੜਕ। ਕਾਲਾ ਹੱਥ ਤਰਿਸ਼ੂਲ ਵਿਰਾਜੇ, ਕਾਲੀ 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 ਬਾਰੇ ਤੇ ਖੜਕ ਵੀ ਖੜਕ ਵੀ ਖੜਕ ਵੀ ਖੜਕ ਖੜਕ ਵੀ ਸਾਜੇ ਮਾ ਖੜਕ ਵੀ ਸਾਜੇ। ਮੇਰੇ ਵਿੱਚ ਕਰਾਂ ਦੀ ਲਾਲ ਜਗਾਲੀ ਜਗਾਲੀ ਜਗਾਲੀ।
ਸਾਦਾ ਲਓ ਸਾਦਾ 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 ਸਾਦਾ। ਸਾਦਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਨਾ ਬੜਾ ਮੁਸ਼ਕਲ ਸੁਰ ਹੈ, ਦੂਜਾ ਕਾਲਾ ਹੈ ਔਰ ਦੂਜੇ ਕਾਲੇ ਤੋਂ ਧਾ ਜਾਣਾ ਬੜਾ ਮੁਸ਼ਕਲ ਕੰਮ। ਤੁਸੀਂ ਕੋਸ਼ਿਸ਼ ਕਰਦੇ, ਇਹੀ ਬੜੀ ਵੱਡੀ ਗੱਲ ਹੈ, ਬੜੀ ਵੱਡੀ ਗੱਲ ਹੈ। ਇੱਕ ਵਾਰੀ ਮੇਰੇ ਮੁੰਡਿਆਂ ਵਾਸਤੇ ਤਾੜੀਆਂ ਮਾਰੋ ਯਾਰ ਜਰਾ ਦੱਬ ਕੇ, ਕਿਉਂਕਿ ਦੂਸਰੇ ਕਾਲੇ ਤੋਂ ਸਾ ਟੂ ਸਾ ਜਾਣਾ। ਓਏ ਹਟਦਾ ਕਿਉਂ ਨਹੀਂ ਤੂੰ? ਗੱਲ ਕੀ ਹੈ ਮਹਾਰਾਜ? ਗੋਲਡੀ ਭਾਜੀ, ਕੀ ਹਾਲ? ਕਿੱਦਾਂ, ਠੀਕ ਹੋ? Love you so much, please, thank you. ਸਾਦਾ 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 ਸਾਦਾ। ਕਾਲਾ ਹੱਥ, ਕਾਲਾ ਕਾਲਾ ਹੱਥ ਤਰਸ਼ੂਲ ਵੀ। ਹਾਂ ਦੇਖੋ, ਕਾਲਾ ਹੱਥ ਤਰਸ਼ੂਲ ਵੀ। ਗਾਓ ਗਾਓ। ਕਾਲਾ ਹੱਥ ਤਰਸ਼ੂਲ ਵਿਰਾਜੇ, ਕਾਲੀ ਕਾਲੀ ਵਰਜੀ ਦੇ ਖੜਕ ਵੀ ਖੜਕ ਵੀ ਖੜਕ ਵੀ। ਕਾਲਾ ਹੱਥ ਤਰਸ਼ੂਲ ਵਿਰਾਜੇ, ਕਾਲੀ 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 ਵਰਜੀ ਦੇ ਖੜਕ ਵੀ ਖੜਕ ਵੀ ਖੜਕ ਵੀ ਖੜਕ ਵੀ। ਓ ਸ਼ੇਰਾਂ ਤੋਂ ਮਤ ਮਿਲ ਜਾਲੀ ਜਗਾ। ਆ ਰਹਿਮਤ।
ਸ਼ੁੰਭ ਨਿਸ਼ੁੰਭ ਨੂੰ ਮਾਰਦੀ ਕਾਲੀ ਮਾਂ, ਆਪਣੇ ਜਨਾਂ ਨੂੰ ਮਾਰਦੀ ਕਾਲੀ ਮਾਂ। ਸ਼ੁੰਭ ਨਿਸ਼ੁੰਭ ਨੂੰ ਮਾਰਦੀ ਕਾਲੀ ਮਾਂ, ਆਪਣੇ ਜਨਾਂ ਨੂੰ ਤਾਰਦੀ ਕਾਲੀ ਮਾਂ। ਓ ਜਗੇ ਨਾ ਦੋ ਬਲ ਬਲ ਜਾਲੀ ਜੈ ਕਾਲੀ, ਜੈ ਕਾਲੀ ਕਲਕੱਤੇ ਵਾਲੀ, ਓ ਜੈ ਕਾਲੀ ਕਲਕੱਤੇ ਵਾਲੀ, ਓ ਜੈ ਕਾਲੀ ਕਲਕੱਤੇ ਵਾਲੀ। ਜਦੋਂ ਰੂਪ ਹੋ, ਯਾਰ ਥੋੜਾ ਘੱਟ ਵੀ ਰੱਖਿਆ ਕਰ। ਜਦੋਂ ਰੂਪ ਹੋ ਜਾ, ਜਦੋਂ ਰੂਪ ਹੋ ਜਾਵੇ ਚੰਡੀ, ਜਦੋਂ ਰੂਪ ਹੋ ਸਾ, ਜਦੋਂ ਰੂਪ ਹੋ ਜਾਵੇ ਚੰਡੀ, ਫਿਰ ਦੁਸ਼ਟਾਂ ਦੇ ਵਿੱਚ ਕੱਟ ਦਵੇ ਚੰਡੀ। ਜਦੋਂ ਰੂਪ ਹੋ ਜਾਵੇ ਚੰਡੀ, ਫਿਰ ਦੁਸ਼ਟਾਂ ਦੇ ਵਿੱਚ ਕੱਟ ਦਵੇ, ਕੱਟ ਦਵੇ, ਕੱਟ ਦਵੇ, ਕੱਟ ਦਵੇ ਚੰਡੀ ਮਾਂ। ਸੋਚੇ ਨਾ ਦੋ ਮਤ ਮਿਲ ਸ਼ਾਦੀ ਜੈ ਕਾਲੀ, ਜੈ ਕਾਲੀ। ਨੀ ਬਨੇ ਮਮਾ ਪਮਾ ਕਰੇ ਸਾ, ਨੀ ਬਨੇ ਮਮਾ ਮਰੇ ਕੇ ਸਾਰੇ ਦਿੱਤਾ, ਨੀ ਬਨੇ ਮਮਾ ਮਰੇ ਕੇ ਸਾਰੇ ਦਿੱਤਾ, ਨੀ ਬਨੇ ਮਮਾ ਪਮਾ ਕਰੇ ਸਾ, ਨੀ ਬਨੇ ਮਮਾ ਪਮਾ ਕਰੇ ਸਾ, ਨੀ ਬਨੇ ਮਮਾ ਪਮਾ ਕਰੇ ਸਾ, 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 ਸਾ ਸਾ ਸਾ। ਜੈ ਕਾਲੀ, ਜੈ ਕਾਲੀ, ਜੈ ਕਾਲੀ। ਦੁਬਾਰਾ। ਪਮਾ ਕਰੇ ਸਾ ਸਾ ਸਾ, ਪਮਾ ਕਰੇ ਸਾ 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 ਸਾ, ਪਮਾ ਕਰੇ ਸਾ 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 ਸਾ, ਪਮਾ ਕਰੇ ਸਾ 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 ਸਾ। ਜੈ ਕਾਲੀ, ਜੈ ਕਾਲੀ, ਜੈ ਕਾਲੀ, ਜੈ ਕਾਲੀ। ਇੱਕ ਵਾਰੀ ਦੁਬਾਰਾ ਆਈਏ ਨਾ ਬੇਟਾ, ਦੁਬਾਰਾ ਆਈਏ। ਇਹਦਾ ਬਣੇ ਮਮਾ ਪਮਾ ਕਰੇ ਸਾ, ਇਹਦਾ ਬਣੇ ਮਮਾ ਪਮਾ ਕਰੇ ਸਾ, ਪਮਾ ਕਰੇ ਸਾ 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 ਸਾ, ਪਮਾ ਕਰੇ ਸਾ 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 ਸਾ, ਪਮਾ ਕਰੇ ਸਾ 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 ਸਾ। ਜੈ ਸਾਰੇ ਰੇ ਗਾ ਗਾ ਮਾ ਮਾ ਪਾ ਨੀ ਸਾ ਰੇ। ਨੀ ਨੀ ਦਾ ਨੀ ਰੇ ਸਾ ਨੀ ਨੀ ਦਾ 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 ਨੀ ਰੇ ਸਾ ਨੀ ਸਾ। ਦੇਖ ਐਸੀ ਗੱਲ ਨੀ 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 ਦਾ ਨੀ ਰੇ ਸਾ ਨੀ ਸਾ ਨੀ ਨੀ ਦਾ ਨੀ ਨੀ ਦਾ ਰੇ ਸਾ ਨੀ ਨੀ ਦਾ ਨੀ ਨੀ ਜਿਹੜੀ ਹੈ ਨਾ ਨੀ, ਉਹਨੂੰ ਹੀ ਹੁਲਾਰਾ ਮਿਲ ਰਿਹਾ। ਨੀ ਨੀ ਦਾ ਨੀ ਰੇ ਸਾ ਨੀ ਸਾ ਨੀ ਨੀ ਦਾ ਨੀ ਰੇ ਸਾ ਨੀ ਸਾ ਨੀ ਨੀ ਦਾ ਨੀ ਰੇ ਤੇ ਤੇ ਸਾ ਨੀ ਨੀ ਦਾ ਨੀ ਰੇ ਤੇ ਤੇ ਸਾ ਨੀ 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 ਮ ਪਾ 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 ਗ ਮ ਮ ਮ ਮ ਮ ਮ ਮ ਮ ਰੇ ਗਾ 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 ਸਾ ਰੇ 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 ਨੀ ਦਾ ਗਾ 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 ਨੀ ਦਾ ਪਾ ਨੀ ਮਾ ਨੀ ਦਾ ਨੀ ਮਾ ਨੀ ਨੀ ਦਾ ਨੀ ਦਾ ਨੀ ਦਾ ਨੀ ਮਾ ਨੀ ਦਾ ਨੀ ਦਾ ਨੀ ਦਾ ਨੀ ਮਾ ਨੀ ਦਾ ਨੀ ਦਾ ਪਾਣੀ ਰੇ ਸਾ ਪਾਣੀ ਰੇ ਸਾ ਪਾਣੀ ਰੇ ਸਾ ਪਾਣੀ ਰੇ।
ਨਾ ਹੀ ਸਾਡੇ ਏਡੇ ਚੰਗੇ ਕਰਮ ਆ ਕਿ ਜਿਹੜਾ ਅਸੀਂ ਚੌਹਾਲ ਜਾ ਕੇ ਜਾਂ ਚਿੰਤਪੁਰਨੀ ਜਾ ਕੇ ਐਦਾਂ 5 ਦਿਨ ਸੇਵਾ ਕਰ ਸਕੀਏ। ਇਹ ਸਾਡੇ ਕਰਮ ਜਿਹੜੇ ਸਹੀ ਕਰ ਰਹੇ ਨੇ ਗੁਰੂ ਮਹਾਰਾਜ ਆਪਣੇ ਆਸ਼ੀਰਵਾਦ ਦੇ ਨਾਲ। ਪਤਾ ਨਹੀਂ ਕਿਹਦੇ ਕਿਹਦੇ ਕਰਮਾਂ ਨੂੰ ਕਿੱਦਾਂ ਸਵਾਰ ਰਹੇ ਨੇ। ਆਨੇ ਬਹਾਨੇ ਕੋਈ ਪ੍ਰਸ਼ਾਦਾ ਬਣਾ ਰਿਹਾ, ਕੋਈ ਆਟਾ ਗੁੰਨ ਰਿਹਾ, ਕੋਈ ਦਾਲ ਸਬਜ਼ੀ ਵਰਤਾ ਰਿਹਾ, ਕੋਈ ਬਣਾ ਰਿਹਾ, ਕੋਈ ਚਾਹ ਪਿਲਾ ਰਿਹਾ, ਕੋਈ ਬਿਸਕੁਟ ਵੰਡ ਰਿਹਾ, ਕੋਈ ਡੂਨੇ ਚੱਕ ਰਿਹਾ, ਕੋਈ ਰਸਦਾਂ ਬਸਦਾਂ ਦੇ ਰਿਹਾ, ਕੋਈ ਮਾਇਆ ਨਾਲ ਹੈਲਪ ਕਰ ਰਿਹਾ। ਇਹਦੇ ਵਿੱਚ ਜਿਹਦਾ ਵੀ ਤਿਲ ਫੁੱਲ ਆ, ਮਹਾਮਾਈ ਉਹਨਾਂ ਸਾਰਿਆਂ ਦੇ ਭੰਡਾਰੇ ਭਰਪੂਰ ਕਰੇ ਔਰ ਗੁਰੂ ਜੀ ਉਹਨਾਂ ਦੇ ਸਾਰਿਆਂ ਦੇ ਕਾਰਜ ਜੋ ਵੀ ਮਨੋਕਾਮਨਾ ਪੂਰੀਆਂ ਕਰਨ। ਬੜੀ ਵੱਡੀ, ਮਤਲਬ ਸਾਡੇ ਲਈ ਬਹੁਤ ਵੱਡੇ ਭਾਗਾਂ ਵਾਲੀ ਗੱਲ ਆ ਕਿ ਆਪਾਂ ਇੱਕ ਪਲੇਟਫਾਰਮ ਦੇ ਉੱਤੇ ਇੱਕ ਜਗ੍ਹਾ ਇਕੱਠੇ ਹੋ ਕੇ, ਆਹ ਦੇਖੋ ਉਹਨਾਂ ਦੀ ਏਡੀ ਕਿਰਪਾ ਹੋ ਗਈ ਕਿ ਆਪਾਂ ਨੂੰ ਸ਼ੈੱਡ ਬਣ ਗਈ, ਸ਼ੈੱਡ ਮਿਲ ਗਈ ਆ। ਇੱਥੇ ਹੁਣ ਸਾਲ 'ਚ ਪਤਾ ਨਹੀਂ ਕਿੰਨੇ ਕੁ ਲੰਗਰ ਲੱਗਿਆ ਕਰਨੇ ਆ। ਅਗਲਾ ਹੁਣ ਆਪਣਾ 3 ਦਿਨ ਅੱਗੇ ਲੰਗਰ ਆ ਜੀ। ਵੱਧ ਤੋਂ ਵੱਧ ਰਸਦਾਂ ਬਸਦਾਂ ਦੇ ਨਾਲ, ਮਾਇਆ ਦੇ ਨਾਲ ਜਿੰਨੀ ਹੱਥੀਂ ਸੇਵਾ ਹੋ ਸਕੇ, ਉਸ ਤੋਂ ਵੱਡੀ ਚੀਜ਼ ਕੋਈ ਨਹੀਂ ਹੁੰਦੀ। ਸੋ ਤੁਸੀਂ ਕਰ ਵੀ ਰਹੇ ਆ, ਫਿਰ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਰਿਆਂ ਨੇ ਕੱਲ੍ਹ ਨੂੰ, ਜੇ ਕਿਸੇ ਨੇ ਅੱਜ 4 ਘੰਟੇ ਲਾਏ, ਕੱਲ੍ਹ ਨੂੰ 5 ਲਾਇਓ, ਜੇ ਕਿਸੇ ਨੇ 6 ਲਾਏ, ਕੱਲ੍ਹ ਨੂੰ 7 ਲਾਇਓ।
ਵੱਧ ਤੋਂ ਵੱਧ ਸਮਾਂ ਦਿਓ। ਸਵੇਰੇ ਵੀ ਵੇਲੇ ਸਿਰ ਆਇਓ। ਅੱਜ ਆਪਾਂ 9:30 ਚਾਹ ਸ਼ੁਰੂ ਕੀਤੀ ਆ, ਤਕਰੀਬਨ ਆਪਾਂ 8, 8:30 ਵਜੇ, ਕਿਉਂਕਿ ਸੰਗਤਾਂ ਸਵੇਰ ਨੂੰ ਜਦੋਂ ਅਸੀਂ ਆਏ ਆ ਤਾਂ ਉਦੋਂ ਚਿੰਤਪੁਰਨੀ ਮਾਤਾ ਦੇ ਜਾ ਰਹੀਆਂ ਸੀ, ਤੇ ਆਪਾਂ ਤਕਰੀਬਨ 8, 8:30 ਵਜੇ ਜਿਹੜਾ ਸਵੇਰੇ ਚਾਹ ਦਾ, ਪਕੌੜਿਆਂ ਦਾ ਲੰਗਰ ਸ਼ੁਰੂ ਕਰ ਦਈਏ। ਬੀਬੀਆਂ ਨੂੰ ਵੀ ਸਾਰੀਆਂ ਨੂੰ ਬੇਨਤੀ ਆ ਵੀ ਸਵੇਰੇ ਜਿਹੜਾ 8, 8:30 ਵਜੇ ਪਹੁੰਚਣ ਦੀ ਖੇਚਲ ਕਰਿਓ। ਜਿਹੜਾ ਕੋਈ ਲੇਟ ਇੱਕ ਅੱਧਾ ਜਣਾ ਹੈਗਾ ਆ, ਕੋਈ ਜ਼ਰੂਰੀ ਕੰਮ ਆ, ਉਹ ਲੇਟ ਆ ਜਿਓ। ਬਾਕੀ ਸਾਰੀਆਂ ਬੀਬੀਆਂ ਜਿਹੜੀਆਂ ਟਾਈਮ ਸਿਰ ਪਹੁੰਚਣ ਦੀ ਉਹ ਖੇਚਲ ਕਰਿਓ। ਮਹਾਮਾਈ ਦੀਆਂ ਔਰ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ। ਬਹੁਤ ਬਹੁਤ ਧੰਨਵਾਦ। ਇਹ ਲੰਗਰ ਇਦਾਂ ਹੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦਾ ਰਹੇ। ਬਹੁਤ ਜ਼ਿਆਦਾ ਵੱਡੇ ਭਾਗ ਆ ਸਾਨੂੰ, ਪਤਾ ਨਹੀਂ ਕਿੱਥੋਂ ਕਿੱਥੋਂ ਤਿਲ ਫੁੱਲ ਆ। ਤੁਸੀਂ ਦੇਖੋ, ਇੱਥੇ ਵੀ ਪਤਾ ਨਹੀਂ ਕਿੱਦਾਂ ਢੇਰ ਲੱਗੇ ਪਏ ਆ। ਸੰਗਤ ਕਿੱਥੋਂ ਕਿੱਥੋਂ ਆ ਰਹੀ ਆ, ਕੋਈ ਕਿੱਥੋਂ ਆ ਰਿਹਾ, ਕੋਈ ਕਿੱਥੋਂ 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 ਚੜ੍ਹ ਰਿਹਾ ਤੇ ਕਿੱਥੋਂ ਕਿੱਥੋਂ ਛਕ ਰਹੀ ਸੰਗਤ, ਕੋਈ ਨਹੀਂ ਪਤਾ। ਮਤਲਬ ਜਿਹੜੇ ਬੰਦੇ ਵਰਤਾਵੇ ਸੀ, ਉਹ ਅੱਖ ਨਹੀਂ ਝਪਕ ਸਕੇ। ਇੰਨਾ ਜ਼ਿਆਦਾ ਮਹਾਮਾਈ ਨੇ ਕਿਰਪਾ ਕੀਤੀ, ਇੰਨੀ ਰਹਿਮਤ ਕੀਤੀ, ਸਾਡੇ ਸਾਰਿਆਂ ਕੋਲੋਂ ਸੇਵਾ ਲਈ ਆ। ਮਹਾਮਾਈ ਏਦਾਂ ਹੀ ਸੇਵਾ ਲੈਂਦੀ ਰਹੇ। ਔਰ ਇੱਕ ਜ਼ਰੂਰੀ ਹੋਰ ਬੇਨਤੀ, ਲੰਗਰ ਦੇ ਵਿੱਚ ਕਿਸੇ ਕੋ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਆਪਾਂ ਸਾਰੇ ਇੱਕ ਪਰਿਵਾਰ ਆ, ਛੋਟੇ ਵੱਡੇ ਆ, ਕਿਸੇ ਨੇ ਕੋਈ ਗੱਲ ਆਪਣੇ ਦਿਮਾਗ 'ਚ ਨਹੀਂ ਲੈਣੀ, ਚਾਹੇ ਬੀਬੀਆਂ ਆ, ਚਾਹੇ ਭਰਾ ਆ, ਚਾਹੇ ਸਿਆਣੇ ਬਜ਼ੁਰਗ ਆ। ਕਿਸੇ ਨੂੰ ਉੱਚਾ ਨੀਵਾਂ ਬੋਲ ਦਿੱਤਾ, ਇਦਾਂ ਚੱਲਦੇ ਕੰਮਾਂ 'ਚ ਬਹੁਤ ਕੁਝ ਹੁੰਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਕਿਸੇ ਨੇ ਕਿਸੇ ਦਾ ਕੋਈ ਬੋਲਿਆ ਚਾਲਿਆ ਉਹ ਮਾਫ ਕਰਨਾ, ਉਹ ਦਿਲ ਤੇ ਨਹੀਂ ਲਾਉਣਾ। ਕਿਸੇ ਨੇ ਕੋਈ ਗੱਲ ਨਹੀਂ ਆਪਣੇ ਦਿਮਾਗ 'ਚ ਰੱਖਣੀ। ਜੈ ਮਾਤਾ ਦੀ, ਜੈ ਗੁਰੂਆਂ ਦੀ। ਬਹੁਤ ਬਹੁਤ ਧੰਨਵਾਦ ਸਾਰੀ ਆਈ ਹੋਈ ਸੰਗਤ ਦਾ।
ਨਾਲ ਪ੍ਰੀਤਾਂ ਜੀ ਮੈਂ ਲਾ ਬੈਠੀ, ਜੀ ਮੈਂ ਲਾ ਬੈਠੀ, ਗੁਰੂਆਂ ਨਾਲ ਪ੍ਰੀਤਾਂ ਜੀ ਮੈਂ ਲਾ ਬੈਠੀ, ਗੁਰੂਆਂ ਪਰੀ। ਜਦ ਮੈਂ ਪਿੱਛੇ ਹੋ ਕੇ ਦੇਖਿਆ ਭੋਲੇਨਾਥ ਆਏ, ਜਦ ਮੈਂ ਪਿੱਛੇ ਹੋ ਕੇ ਦੇਖ ਭੋਲੇਨਾਥ ਲਿਆਏ, ਨੀ ਮੈਂ ਹੱਕੀ ਬੱਕੀ ਰਹਿ ਗਈ, ਨੀ ਮੈਂ ਹੱਕੀ ਰਹਿ ਗਈ ਜੀ ਮੈਂ ਲਾ ਬੈਠੀ, ਗੁਰੂਆਂ ਨਾਲ ਪ੍ਰੀਤਾਂ ਜੀ ਮੈਂ ਲਾ ਬੈਠੀ, ਪ੍ਰੀਤਾਂ। ਜਦ ਮੈਂ ਪਿੱਛੇ ਹੋ ਕੇ ਦੇਖਿਆ ਰਾਮਚੰਦਰ ਜੀ ਆਏ, ਜਦ ਮੈਂ ਪਿੱਛੇ ਹੋ ਕੇ ਦੇਖਿਆ ਰਾਮਚੰਦਰ ਜੀ ਆਏ, ਜੀ ਉਹ ਸੀਤਾ ਨਾਲ ਲਿਆਏ, ਜੀ ਉਹ ਸੀਤਾ ਨਾਲ ਲਿਆਏ, ਨੀ ਮੈਂ ਲਾ ਬੈਠੀ ਗੁਰੂਆਂ ਨਾਲ ਪ੍ਰੀਤਾਂ ਜੀ ਮੈਂ ਲਾ ਬੈਠੀ, ਗੁਰੂਆਂ ਨਾਲ ਪ੍ਰੀਤਾਂ ਜੀ ਮੈਂ ਲਾ ਬੈਠੀ, ਗੁਰੂਆਂ ਨਾਲ ਪ੍ਰੀਤਾਂ। ਜਦ ਮੈਂ ਪਿੱਛੇ ਹੋ ਕੇ ਦੇਖਿਆ ਬੰਸਰੀ ਵਾਲੇ ਆਏ, ਜਦ ਮੈਂ ਪਿੱਛੇ ਹੋ ਕੇ ਦੇਖਿਆ ਬੰਸਰੀ ਵਾਲੇ ਆਏ, ਜਦ ਮੈਂ ਪਿੱਛੇ ਹੋ ਕੇ ਦੇਖਿਆ ਬੰਸਰੀ ਵਾਲੇ ਆਏ।